ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਨੂੰ ਲਗਾਤਾਰ ਹੀ ਵੱਡੀਆਂ ਕਾਮਯਾਬੀਆਂ ਹੱਥ ਲੱਗ ਰਹੀਆਂ ਹਨ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਹੱਥ ਲੱਗੀ। ਪੁਲਿਸ ਨੇ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕਰਕੇ ਤਿੰਨ ਆਰੋਪੀਆਂ ਨੂੰ 10.248 ਗ੍ਰਾਮ ਨਸ਼ੇ ਦੀ ਖੇਪ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਕਰ ਸਾਰੀ ਜਾਣਕਾਰੀ ਦਿੱਤੀ।
ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ 10 ਕਿਲੋ ਹੀਰੋਇਨ, ਜੇ ਆਪਾਂ ਐਗਜ਼ੈਕਟ ਜਾਈਏ, 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲਰ, ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ, ਕ੍ਰਾਸ ਬਾਰਡਰ ਸਮਗਲਿੰਗ ਕਰਦੇ, ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹਦੇ ਜਿਹੜਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ, ਇਹ ਦੋਨੋਂ ਚੀਮਾ ਖੁਰਦ, ਚੀਮਾ ਕਲਾਂ ਪਿੰਡ ਹੈਗਾ, ਸੌਰੀ, ਤਰਨ ਤਾਰਨ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਆ। ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ। ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ CIA 1 ਦੀ ਪਾਰਟੀ, ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਿਜ਼ਨ ਚ। ਔਰ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ, ਸੰਦੀਪ ਸਨ of Daler Singh, village Kotli Wasawa Singh, tehsil Patti, district Tarn Taran. ਇਹ ਬੜਾ ਇੰਪੋਰਟੈਂਟ ਕੈਚ ਹੈ। 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ। ਜੇ ਇਹਦਾ ਆਪਾਂ ਦੇਖੀਏ ਪਿਛੋਕੜ, 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ, ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ, ਉਹ ਚ ਬੜੀ ਰਿਵੀਲਿੰਗ ਗੱਲ, ਇੱਕ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ। ਬਾਰਡਰ ਦੇ ਉੱਤੇ ਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ। ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ ਮੋਟਾ ਨਾਲਾ ਹੁੰਦਾ ਹੈ, ਕੋਈ ਡਰੇਨ ਹੁੰਦੀ ਹੈ, ਉਹਦੇ 'ਚ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸੀਵ ਕਰਕੇ ਉੱਥੋਂ ਹੀ ਝੋਲੇ 'ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੋਂ ਲੈ ਆਉਂਦਾ ਹੈ, ਆਪਣੇ ਪਰਨੇ 'ਚ ਵੀ ਬੰਨ੍ਹ ਲੈਂਦਾ ਕਈ ਵਾਰੀ, ਉੱਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ ਹੈ। ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ, ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਹਦੇ ਤੋਂ ਵੱਧ ਹੀ ਹੋ ਸਕਦੀ, ਘੱਟ ਨਹੀਂ ਹੋ ਸਕਦੀ। ਮੈਂ 2018 ਤੋਂ ਇੰਨੀ ਇਹਨੇ ਹੀਰੋਇਨ ਬਾਰੇ ਕਨਫੈਸ ਕੀਤਾ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ ਕਾਰਟਲ ਨੂੰ, ਕਿਉਂਕਿ ਇੰਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਹ 'ਚ ਨਹੀਂ ਆਇਆ, ਕੋਈ ਪੁਰਾਣਾ ਕੇਸ ਵੀ ਨਹੀਂ ਹੈ।
ਔਰ ਬੜੇ ਆਰਾਮ ਨਾਲ ਇਹ ਕੰਮ ਕਰ ਰਿਹਾ ਸੀ। ਸੋ ਮੈਂ ਆਪਣੀ ਸਾਰੀ ਟੀਮ, ਜਿਹਦੀ ਸੁਪਰਵਿਜ਼ਨ ਕਰ ਰਹੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਸੰਧੂ ਜੀ ਸਾਡੇ ADCP investigation, Harminder Singh, inspector Molak CIA staff ਦੇ ਇੰਚਾਰਜ ਔਰ ਇਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਹੈ। ਇਹਦੇ ਜਿਹੜੀ ਅਗਲੀ ਗੱਲ ਹੈ, ਉਹ ਡਰੱਗ ਮਨੀ ਔਰ ਬਾਕੀ ਜਿਹੜਾ ਹਵਾਲਾ ਇਹਦੇ ਲਿੰਕੇਜਸ ਬਾਰੇ ਗੱਲ ਹੈ, ਉਹ ਸਾਡਾ ਆਪਰੇਸ਼ਨ ਚੱਲ ਰਿਹਾ। ਉਹ ਇਸ ਸਟੇਜ ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ। ਉਹਦੇ ਤੇ ਬੰਦਾ ਵੀ ਪਿਨ ਪੁਆਇੰਟਡ ਹੈ, ਉਹ ਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ 'ਚ ਸਾਨੂੰ ਡਰੱਗ ਮਨੀ ਵੀ ਇਹ 'ਚ ਬਰਾਮਦ ਹੋਏਗੀ। ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫੜਿਆ ਜਾਣਾ ਔਰ ਸਾਰਾ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ। ਸੋ ਇਹਦੇ 'ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ, ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ। ਆਲਰੇਡੀ 100 ਦੇ ਨੇੜੇ ਤੇੜੇ ਅਸੀਂ ਪਹੁੰਚ ਚੁੱਕੇ ਹਾਂ। ਸੋ ਬੜੀ ਜਲਦੀ ਇਹ 'ਚ ਅਸੀਂ ਜਿਹੜੀ ਹੈ ਬਾਕੀ ਜਿਹੜੀਆਂ ਇਹਦੀ ਕਾਰਵਾਈਆਂ ਨੇ, ਉਹਨਾਂ ਤੇ ਵੀ ਕਰਾਂਗੇ, ਜਿਵੇਂ ਕਿ ਪ੍ਰਾਪਰਟੀਆਂ ਨੇ ਜਾਂ ਜਿਵੇਂ ਹੁਣ ਦੋ ਮੋਟਰਸਾਈਕਲ ਫੜੇ ਗਏ ਆ, ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰਾਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ
ਕਿੰਨੇ ਸਾਲ ਤੋਂ ਕੰਮ?
2018 ਤੋਂ ਲੈ ਕੇ ਬੰਦਾ ਤਕਰੀਬਨ ਕੰਮ ਕਰ ਰਿਹਾ। ਮੈਂ ਤੁਹਾਨੂੰ ਜਿਵੇਂ ਦੱਸਿਆ, 200 ਕਿਲੋਗ੍ਰਾਮ ਦੇ ਕਰੀਬ ਤੋਂ ਆਪ ਮੰਨਦਾ ਹੈ ਔਰ ਪਾਕ ਬੇਸ ਜਿਹੜੇ ਸਮਗਲਰਸ ਨੇ, ਉਹਨਾਂ ਨਾਲ ਬਹੁਤ ਜ਼ਿਆਦਾ ਕੌਨਫੀਡੈਂਸ ਵਾਲਾ ਬੰਦਾ ਹੈ। ਔਰ ਉਹਦੇ ਉਹੀ ਜਿਹੜੀ ਇਹਦੇ ਚ ਇੱਕ ਹੋਰ ਵੀ ਗੱਲ ਆਈ ਹੈ ਕਿ ਹਿੰਦੁਸਤਾਨ ਦੇ ਬੰਦੇ ਆਪਸ 'ਚ ਕਿੱਦਾਂ ਮਿਲਾਏ ਜਾ ਰਹੇ ਆ। ਇਸ ਕੇਸ 'ਚ ਬੜੀ ਇੱਕ ਨਵੀਂ ਇਹ ਗੱਲ ਆਈ ਕਿ ਬਾਹਰੋਂ ਪਾਕਿਸਤਾਨ ਵਾਲੇ ਬੰਦੇ ਹੀ ਦੱਸ ਦਿੰਦੇ ਵੀ ਫਲਾਨਾ ਬੰਦਾ ਵੀ ਹੈਗਾ, ਤੁਹਾਡੇ ਲਾਗੇ ਰਹਿੰਦਾ ਹੈ। ਉਹਨੂੰ ਵੀ ਆਪਣੇ ਨਾਲ ਸ਼ਾਮਲ ਕਰਕੇ ਉਹਦਾ ਨੈਟਵਰਕ ਜਿਹੜਾ ਬਰੋਡਨ ਕਰ ਦਿੱਤਾ ਜਾਂਦਾ।
ਇਹ ਬੰਦਾ ਪੂਰੇ ਪੰਜਾਬ 'ਚ ਨੈਟਵਰਕ ਬਣਾਉਂਦਾ?
ਇਹ ਪੰਜਾਬ ਨਹੀਂ, ਆਪਣੇ ਆਲੇ ਦੁਆਲੇ, ਜਿਵੇਂ ਹੁਣ ਆਕਾਸ਼ ਹੈ, ਇਹ ਦੋਨੇ ਬੰਦੇ ਚੀਮਾ ਕਲਾਂ ਦੇ ਹੈ, ਇਹ ਬੰਦਾ ਪੱਟੀ ਦਾ ਹੈ, ਜਿਹੜਾ ਸਮਗਲਰ ਮੇਨ ਮਤਲਬ ਰਿਸੀਵਰ ਹੈ ਸੰਦੀਪ। ਸੋ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਨੇ, ਉਹੀ ਇਹਨਾਂ ਨੂੰ ਰਲਾ ਦਿੰਦੇ ਵੀ ਇਹਨਾਂ ਨੂੰ ਵੀ ਦੇ ਦੇ, ਇਹਨਾਂ ਨੂੰ ਦੇ ਦੇ, ਨਾਲ ਜੋੜ ਲਓ, ਇਹ ਤੇਰੀ ਮਦਦ ਕਰਨਗੇ। ਸੋ ਇਹ ਇੱਕ ਜਿਹੜਾ ਨਵੀਂ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਸਮਝਦਾ ਔਰ ਇੰਨਾ ਪੁਰਾਣੇ ਜਿੰਨੇ ਆਪਾਂ ਪਿੱਛੇ ਰਿਕਵਰੀਜ਼ ਕੀਤੀਆਂ, ਜ਼ਿਆਦਾਤਰ ਲੋਕ ਪੁਰਾਣੇ ਕੇਸਾਂ 'ਚ ਇਨਵੋਲਵਡ ਹੁੰਦੇ ਆ, ਆ ਕੇ ਬੇਲ ਤੇ ਦੁਬਾਰਾ ਕੰਮ ਕਰਨ ਲੱਗ ਜਾਂਦੇ ਆ, ਪਰ ਇਹ ਬੰਦਾ ਅਨਨੋਟਿਸ ਜਾ ਰਿਹਾ 2018 ਤੋਂ। It is a very big catch, ਕਿਉਂਕਿ ਕਿਸੇ ਦੇ ਵੀ ਨਿਗਾਹ 'ਚ ਨਹੀਂ ਔਰ ਆਰਾਮ ਨਾਲ ਆਪਣਾ ਚੁੱਪ ਕਰਕੇ ਕੰਮ ਕਰ ਰਿਹਾ।
ਕਾਰਨ ਕੀ ਰਿਹਾ ਕਿ ਐਡਾ ਵੱਡਾ?
ਦੇਖੋ, ਇਹ ਬੰਦਾ ਬੇਸਿਕਲੀ ਨਾ ਬੜਾ ਲੋ ਲਾਈਨ ਔਰ ਲੋ ਪ੍ਰੋਫਾਈਲ ਹੈ। ਇਹਨੇ ਸਮਾਨ ਚੁੱਕਣਾ, ਚੁੱਪ ਕਰਕੇ ਆਪਣੇ ਕਿਤੇ ਡੈਸਟੀਨੇਸ਼ਨ ਤੇ ਫੜਾ ਦੇਣਾ, ਕਿਸੇ ਨਾਲ ਬਹੁਤਾ ਇਹ ਮਿਕਸ ਅਪ ਨਹੀਂ ਹੋਇਆ। ਔਰ ਦੂਸਰਾ ਇਹਦੀ ਮੂਵਮੈਂਟ ਜਿਹੜੀ ਮੈਂ ਹੋਰ ਸਮਝਦਾ ਕਿ ਬਚਣ ਦਾ ਕਾਰਨ ਇਹ ਹੈ ਕਿ ਬੰਦਾ ਇਕੱਲਾ ਆਪਰੇਟ ਕਰ ਰਿਹਾ ਸੀ। ਇਹਨੇ ਕਿਸੇ ਬੰਦੇ ਨੂੰ ਵਿੱਚ ਸ਼ਾਮਲ ਨਹੀਂ ਕੀਤਾ, ਨਾ ਕਿਸੇ ਘਰ ਦੇ ਨੂੰ, ਨਾ ਕਿਸੇ ਹੋਰ ਦੋਸਤ ਨੂੰ।
ਚੁੱਪ ਕਰਕੇ ਇਕੱਲਾ ਗਿਆ, ਆਰਾਮ ਨਾਲ ਬੈਠ ਗਿਆ, ਲੰਮਾ ਪੈ ਗਿਆ। ਜਦੋਂ ਡਰੋਨ ਆਈ, ਉਹਦੇ ਤੋਂ ਡ੍ਰੌਪਿੰਗ ਹੋਈ, ਸਮਾਨ ਚੁੱਕਿਆ ਆਪਣੇ, ਚੁੱਪ ਕਰਕੇ ਬੰਨ੍ਹ ਕੇ ਆਪਣੇ ਘਰ ਲੈ ਆਂਦਾ, ਉੱਥੇ ਰੱਖ ਲਿਆ, ਨਾਲ ਦੀ ਨਾਲ ਡਿਸਪੋਜ਼ਲ ਕਰਾ ਦਿੱਤਾ।
ਘਰ ਵੀ ਕੀ ਕਰਦਾ, ਕੰਮ ਕਰਦਾ ਵਾ?
ਇਹ ਵੈਸੇ ਹੀ ਆਮ ਜਿਹੜਾ ਹੈਗਾ ਇਹਦਾ ਐਗਰੀਕਲਚਰ ਦਾ ਹੀ ਕੰਮ ਹੈ, ਕੋਈ ਜ਼ਿਆਦਾ, ਹਾਂ।
ਘਰ ਦਾ ਪੱਕਾ ਕਿੱਦਾਂ ਦਾ ਸਰ?
ਨਾਰਮਲ ਨਾਰਮਲ ਹੈ, ਜਿਵੇਂ 4-5 ਏਕੜ ਵਾਲੇ ਜ਼ਿਮੀਂਦਾਰ ਹੁੰਦੇ ਆ। ਉਹ ਹੁਣ ਸਾਰੇ ਜਿਹੜੇ ਇਹਦੀ ਅਸੀਂ ਡਰੱਗ ਮਨੀ ਵਾਲਾ ਟ੍ਰੇਲ ਹੈ, ਮੈਂ ਤੁਹਾਨੂੰ ਦੱਸਿਆ, ਅਜੇ ਅਸੀਂ ਸ਼ੇਅਰ ਨਹੀਂ ਕਰ ਰਹੇ, ਉਹਦੇ 'ਚ ਅਸੀਂ ਬੰਦਾ ਪਿਨ ਪੁਆਇੰਟ ਕਰ ਲਿਆ, ਉਹਦੇ ਤੇ ਕਾਰਵਾਈ ਕੀਤੀ ਜਾ ਰਹੀ।
ਹੋਰ ਵੀ ਲੋਕ ਸਰ ਹੈਗੇ?
ਹਾਂਜੀ, ਬਿਲਕੁਲ।
6 ਸਾਲ ਤੋਂ ਕਰ ਰਿਹਾ ਹੈ, ਹੋਰ ਬਹੁਤ।
ਹਾਂ, ਕਾਫੀ ਲੰਬਾ ਇਹਦਾ ਲਿੰਕੇਜਸ ਹੈਗੇ, ਬਟ ਸਾਲ ਬੜੇ ਹੋ ਗਏ। ਸੋ ਫਰੈਸ਼ ਵਾਲੇ ਤਾਂ ਡੈਫੀਨੇਟਲੀ, ਕਿਉਂਕਿ ਦੂਜੇ ਫੋਨ ਫਾਨ ਚੇਂਜ ਵੀ ਕਰ ਲੈਂਦੇ ਆਪਣੇ, ਹੋਰ ਕਈ ਜਿਹੜੇ ਪ੍ਰੀਕਾਸ਼ਨ ਲੈਂਦੇ ਆ। ਸੋ ਜਿੰਨਾ ਪੋਸੀਬਲ ਹੋਇਆ ਉਹਦੇ ਡੀਪਰ ਅਸੀਂ ਇਨਵੈਸਟੀਗੇਟ ਕਰਾਂਗੇ।
ਸਰ, ਪਾਕਿਸਤਾਨ
ਉੱਥੋਂ ਦੇ ਦੋ ਸਮਗਲਰ ਨੇ ਜੀ ਜਿਹੜੇ ਸਾਹਮਣੇ ਆਏ ਆ, ਕਾਫੀ ਇੰਪੋਰਟੈਂਟ ਬੰਦੇ ਨੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਉਹ ਵਰਚੁਅਲ ਨੰਬਰਸ ਨੇ, ਹੋਰ ਨੇ, ਉਹਨਾਂ ਤੇ ਵਰਕਿੰਗ ਚੱਲ ਰਹੀ।
ਪਾਕਿਸਤਾਨ ਸਮਗਲਰ ਹੈ, ਉਹਨਾਂ ਤੇ ਲਈ
ਦੇਖੋ, ਤੁਹਾਨੂੰ ਮੈਂ ਦੱਸਿਆ ਨਾ, ਜਿਵੇਂ ਨੈਟਵਰਕ ਹੀ ਸੰਦੀਪ ਸਿੰਘ ਦਾ ਉਹ ਬਣਵਾ ਰਹੇ ਆ, ਸੋ that means ਉਹਨਾਂ ਦਾ ਬ੍ਰੌਡ ਬ੍ਰੌਡ ਨੈਟਵਰਕ ਆਪਾਂ ਸਮਝ ਸਕਦੇ ਹਾਂ, ਕਾਫੀ ਮਤਲਬ ਵਾਸਟ ਹੈਗਾ, ਕਿਉਂਕਿ ਬਾਰਡਰ ਦੇ ਲੋਕ ਜਿਹੜੇ ਪਿੰਡਾਂ ਨੂੰ ਦਬਾ ਦਬ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਨੰਬਰ ਤੇ ਲੈ ਕੇ ਜਾਂ ਪ੍ਰੋਫਾਈਲ ਨਾਲ ਉਹ ਲਿੰਕ ਪੈਦਾ ਹੋ ਜਾਂਦੇ ਅੱਗੇ ਤੋਂ ਅੱਗੇ। Thank you ਜੀ। ਆਕਾਸ਼ਦੀਪ ਸਿੰਘ ਇੱਕ, ਇੱਕ ਆਕਾਸ਼ ਏਲੀਅਸ ਮੋਟੂ ਹੈ, ਮੋਟਾ। ਥਰਡ ਹੈ ਸੰਦੀਪ ਸਿੰਘ, ਜਿਹੜਾ ਮੇਨ ਹੈ।
ਇਹਨੂੰ ਫਸਾਇਆ ਕਿਵੇਂ, ਲਾਲਚ ਦਾ ਬਾਕੀ?
ਇਹ ਲਾਲਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਸ ਚ ਡਰੱਗ ਦੇ ਵਿੱਚ ਸਾਰਾ ਫਾਈਨੈਂਸ਼ੀਅਲ ਐਂਗਲ ਹੀ, ਲੋਕੀ ਉਸ 'ਚ ਬੜੀ ਜਲਦੀ ਇਸ 'ਚ ਫਸ ਜਾਂਦੇ ਆ ਕਿ ਆਪਾਂ ਤਾਂ ਉਹਦਾ ਚਾਰ ਪੈਸੇ ਜਲਦੀ ਕਮਾ ਲਈਏ।
ਪਰਚਾ
ਕਿਸੇ ਦੇ ਵੀ ਹੈ ਨਹੀਂ, ਇਹੀ ਇੰਪੋਰਟੈਂਟ ਗੱਲ ਹੈ ਜੀ। ਔਰ 2018 ਤੋਂ ਬੰਦਾ ਇੰਨਾ ਕੰਮ ਕਰ ਰਿਹਾ, it's a big thing.
ਠੀਕ ਹੈ।
Thank you ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।